ਹਾਂ ਵੀ ਮਿੱਤਰੋ, ਕਰੋ ਚੈੱਕ ਤੇ ਆਪਾਂ ਕੀਤਾ ਜੀ ਗੁੱਲੀ ਡੰਡੇ ਵਾਲੀ ਸਪਰੇਅ, ਤੇ ਤੁਹਾਨੂੰ ਦੱਸਾਂਗੇ ਸਪਰੇਅ ਦਾ, ਤੁਸੀਂ ਦੱਸਿਓ ਵੀ ਕੋਈ ਫਾਇਦਾ ਹੈਗਾ ਕਿ ਨਹੀਂ। ਆਹ ਹੈਗੀ ਆਪਣੀ 826 ਕਣਕ, ਜੋ ਕਿ 76 ਦਿਨ ਦੀ ਹੋ ਗਈ ਹੈ, ਤੇ ਇਹਦੇ ਵਿੱਚ ਗੁੱਲੀ ਡੰਡਾ ਸੀਗਾ ਥੋੜ੍ਹਾ ਥੋੜ੍ਹਾ। ਤੇ ਆਹ ਹੈਗੀ ਆਪਣੀ 187, ਜੋ ਕਿ 122, ਪਹਿਲਾਂ ਆਪਾਂ 222 ਬੀਜੀ ਸੀ ਤੇ ਉਹ ਸਮਾਰ ਕੇ ਉਹ ਉੱਗਰੀ ਨਹੀਂ, ਜਮੀ ਨਹੀਂ ਉੱਗਰੀ ਉਹ। ਆਪਾਂ ਦੁਬਾਰੇ ਵਾਹ ਕੇ ਤੇ ਆਪਾਂ ਬੀਜੀ 187, ਤੇ ਜੋ ਕਿ 74 ਦਿਨ ਦੀ ਹੋ ਗਈ ਹੈ। ਇਹਦੇ ਵਿੱਚ ਵੀ ਕਿਤੇ ਕਿਤੇ ਗੁੱਲੀ ਡੰਡਾ ਸੀਗਾ ਤੇ ਆਪਾਂ ਇਹਦੇ ਕਰਨ ਲੱਗੇ ਸਪਰੇਅ ਅੱਜ। ਤੇ ਵੀ ਕਰੋ ਚੈੱਕ ਵੀ ਕਿਵੇਂ ਦੀ ਆਪਣੀ ਕਣਕ। ਤੇ ਉਸ ਤੋਂ ਬਾਅਦ ਆਪਾਂ ਕੀਤੀ ਸਾਰੇ ਤੇ ਬਈ ਸਪਰੇਅ, ਤੇ ਢੋਲ ਨਾਲ ਲੱਗੇ ਰਹੇ ਸਾਰਾ ਦਿਨ। ਤੇ ਢੋਲ ਕਰਦੇ ਕਰਦੇ ਤੇ ਵਿੱਚ ਦੇਖਦੇ ਕਿਤੇ ਕਿਤੇ ਛੋਟਾ ਛੋਟਾ ਵੀ ਉੱਗ ਰਿਹਾ ਕਿਤੇ ਕੋਈ ਡੰਡਾ। ਤੇ ਪਰ ਤੁਸੀਂ ਦੱਸਿਓ ਵੀ ਸਪਰੇਅ ਦਾ ਰਿਜ਼ਲਟ ਕਿਹੋ ਜਿਹਾ ਤੇ ਕਿਹੋ ਜਿਹਾ ਨਾ। ਤੇ ਆਹ ਦੇਖੋ ਤੇ ਆਹ ਕਰੋ ਚੈੱਕ ਬਈ, ਜਿਹੜੀ ਵੀ ਕਣਕ ਕਿਹੋ ਜਿਹੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਕਣਕ ਠੀਕ ਹੈ ਕਿ ਨਹੀਂ ਹੈ। 74 ਦਿਨ ਦੀ ਹੈ ਜਿਹੜੀ, ਤੇ ਉਹ ਦੁਬਾਰੇ ਵਾਹ ਕੇ ਬੀਜੀ ਹੋਈ ਆਪਣੀ। ਤੇ ਆਹ ਕੀਤੀ ਹੈ ਬਈ ਆਪਾਂ ਸਪਰੇਅ, ਤੇ ਇੱਕ ਤਾਂ ਆਹ ਸੀ ਤੇ ਇੱਕ ਸੀਗੀ ਆਹ, ਦੋਨੇ ਮਿਲਾ ਕੇ ਕੀਤੀਆਂ ਨੇ ਆਪਾਂ। ਤੇ ਕਰਿਓ ਚੈੱਕ ਤੇ ਦਿਓ ਕਮੈਂਟ 'ਚ ਆਪਣੀ ਰਾਏ ਵੀ ਕਣਕ ਠੀਕ ਹੈ ਕਿ ਨਹੀਂ, ਕੋਈ ਡੰਡੇ 'ਤੇ ਅਸਰ ਕਰੂਗੀ ਕਿ ਨਹੀਂ, ਕਿਉਂਕਿ ਆਪਾਂ ਬਿਨਾਂ ਨੁੱਕ ਤੋਂ ਪਹਿਲੀ ਵਾਰ ਖੇਤੀ ਕਰ ਰਹੇ ਹਾਂ। ਧੰਨਵਾਦ।